ਹਾਂਜੀ ਸਰਪੰਚ ਸਾਹਿਬ, ਸੇਵਾ ਕਰ ਰਹੇ ਹੋ ਉਰੇ, ਕੀ ਸਥਿਤੀ ਹੈ ਉਰੇ?
ਦੇਖੋ ਬਾਈ ਜੀ, ਸਥਿਤੀ ਇਹ ਆ ਕਿ ਕੱਲ ਨਾਲੋਂ ਅੱਜ ਕੁਝ ਬਿਹਤਰ ਹੈ, ਕਿਉਂਕਿ ਸੰਗਤ ਨੇ ਤੁਸੀਂ ਦੇਖਿਆ ਜੋਸ਼ ਲੋਕਾਂ ਦਾ, ਇੰਨਾ ਜ਼ਿਆਦਾ ਜੋਸ਼ ਆ। ਕੱਲ ਹਾਲਾਤ ਵਿਗੜੇ ਸੀ, ਪਰ ਉਹ ਹੁਣ ਕੰਟਰੋਲ 'ਚ ਆ ਗਏ, ਕਿਉਂਕਿ ਬਹੁਤ ਲੋਕਾਂ ਨੇ ਹਲਕੇ ਦੇ ਸਾਹ, ਤੁਸੀਂ ਦੇਖੋ ਦੂਰੋਂ ਦੂਰੋਂ ਲੋਕ, ਦੇਖੋ ਛੋਟੇ ਛੋਟੇ ਜਵਾਕ ਵੀ ਝੋਕ ਤੇ ਵੀ ਨੁਕਸਾਨ ਨਾ ਹੋ ਜੇ ਕਿਸੇ ਦਾ। ਸੋ ਡਰਨ ਦੀ ਕੋਈ ਗੱਲ ਨਹੀਂ, ਬਾਕੀ ਉਹ ਮਾਲਕ ਹੈ। ਆਪਾਂ ਆਪਣੇ ਵੱਲੋਂ ਕੋਈ ਕੱਚ ਨਹੀਂ ਲੋਕਾਂ ਵੱਲੋਂ, ਨਾ ਸੇਵਾ ਦੀ, ਨਾ ਸਮਾਨ ਦੀ, ਨਾ ਲੰਗਰ ਦੀ, ਨਾ ਰੇਤੇ ਦੀ, ਕੋਈ ਕਮੀ ਨਹੀਂ ਹੈ।
ਮਿਲਟਰੀ ਵੱਲੋਂ ਵੀ ਸਹਿਯੋਗ ਦਿੱਤਾ ਜਾ ਰਿਹਾ?
ਦੇਖੋ, ਮਿਲਟਰੀ ਦਾ ਸਹਿਯੋਗ ਆ ਜਿਹੜਾ, ਉਹ ਤਾਂ ਬਹੁਤ ਥੋੜਾ, ਉਹ ਨਾ ਮਾਤਰ ਹੈ। ਜੇ ਤੁਸੀਂ ਹੁਣ ਫਿਰ ਕੇ ਦੇਖੋਗੇ, ਜ਼ਿਆਦਾ ਸਹਿਯੋਗ ਆ ਜਿਹੜਾ ਉਹ ਆਮ ਲੋਕਾਂ ਦਾ, ਪਿੰਡਾਂ ਵਾਲਿਆਂ ਦਾ ਤੇ ਆਮ ਜਿਹੜੇ ਲੋਕ ਨੇ ਉਹਨਾਂ ਦਾ ਸਹਿਯੋਗ। ਮਿਲਟਰੀ ਦੇ ਤਾਂ ਮੈਨੂੰ ਲੱਗਦਾ 50 ਕੁ ਬੰਦੇ ਮਸੀਂ ਨੇ, 50 ਵੀ ਨਹੀਂ ਹੋਣੇ ਜਿੰਨੇ ਕੁ ਮੈਂ ਦੇਖ ਕੇ ਆਇਆ। ਆ ਜਿਹੜਾ 5000 ਬੰਦਾ, ਇਹ ਆਪਣੇ ਪਿੰਡਾਂ ਦਾ ਭਾਈਚਾਰਾ।
ਇੱਕ ਰਾਤੀ ਵੀ ਨਿੱਜੀ ਚੈਨਲ ਤੇ ਇੱਕ ਖਬਰ ਚੱਲੀ ਸੀ ਵੀ ਇੱਥੇ ਦੀ ਜਿਹੜੀ ਸਥਿਤੀ ਆ ਬਹੁਤ, ਜਿਹੜਾ ਬੰਨ੍ਹ ਆ ਵੀ ਕਮਜ਼ੋਰ ਹੋ ਗਿਆ।
ਦੇਖੋ, ਇਹ ਕੱਲ ਰਾਤ ਖਬਰ ਮੈਂ ਵੀ ਸੁਣੀ ਆ। ਅਸੀਂ ਰਾਤ 8, 8:30 ਵਜੇ ਇੱਥੋਂ ਹੀ ਗਏ ਆ। ਪਰ ਹਾਂ, ਡਰ ਤਾਂ ਹੈ, ਇਹਦੇ 'ਚ ਕੋਈ ਝੂਠ ਨਹੀਂ ਹੈਗਾ। ਪਰ ਤੁਸੀਂ ਇਹ ਵੀ ਦੇਖੋ ਨਾ ਕਿ ਇੱਕ ਪਾਸੇ ਲੋਕ ਲੱਗੇ ਵੀ ਪੂਰੇ ਜ਼ੋਰ ਨਾਲ ਹੋਏ ਨੇ।
ਉਸ ਟਾਈਮ ਉਹ ਕਹਿ ਰਹੇ ਸੀ ਵੀ ਲੋਕ ਇੱਥੇ ਘੱਟ ਨੇ, ਵੀ ਜਿਹੜੇ ਮੇਨ ਪਾਵਰ ਆ ਵੀ ਉਹ ਘੱਟ ਆ।
ਹਾਂ।
ਮੈਨ ਵੀ ਉਸ ਟਾਈਮ
ਬਿਲਕੁਲ, ਉਹ ਬਿਲਕੁਲ ਸਹੀ ਗੱਲ ਆ ਵੀਰ। ਹੁਣ ਰਾਤ ਨੂੰ 8:30, 9 ਵਜੇ ਤੱਕ ਆਮ ਬੰਦੇ ਲਈ ਖੜਨਾ ਮੁਸ਼ਕਲ ਆ। ਆਮ ਬੰਦਾ ਸਵੇਰ ਦਾ ਲੱਗਿਆ ਹੋਇਆ ਜਿਹੜਾ, ਉਹ ਸ਼ਾਮ ਤੱਕ ਤੁਹਾਨੂੰ ਪਤਾ ਕਿਸੇ ਨੇ ਘਰ ਜਾਣਾ, ਪ੍ਰਸ਼ਾਦਾ ਛਕਣਾ, ਕਿਸੇ ਨੇ ਡੰਗਰ ਵੱਛੇ ਦੇਖਣੇ ਨੇ ਲੋਕ। ਉਹ ਅਸੀਂ ਵੀ ਚਲੇ ਗਏ ਸੀ ਉਸ ਟਾਈਮ 8, 8:30 ਵਜੇ, ਅਸੀਂ ਇੱਥੋਂ 8 ਵਜੇ ਗਏ ਆ ਅਸੀਂ। ਪਰ ਹਾਂ, ਠੀਕ ਆ, ਹੋ ਜਾਂਦਾ ਕਈ ਵਾਰ, ਪਰ ਨਹੀਂ, ਲੋਕ ਜੁਟੇ ਹੋਏ ਨੇ, ਲੋਕ ਸਾਂਭਣਗੇ। ਮੈਂ ਇੱਕੋ ਤੇਰੇ ਚੈਨਲ ਤੇ ਬੇਨਤੀ ਕਰੂੰਗਾ ਕਿ ਅਫਵਾਹਾਂ 'ਚ ਨਾ ਫਸੋ। ਤੁਸੀਂ ਆਓ ਇੱਥੇ, ਰਲ ਮਿਲ ਕੇ ਇੱਕ ਦੂਜੇ ਦੀ ਬਾਂਹ ਫੜੋ। ਆਹ ਹਲਕਾ ਜਿਹੜਾ, ਇਹ ਵੀ ਆਪਣਾ ਹੀ ਹਲਕਾ ਹੈ।
ਲੋਕਾਂ 'ਚ ਡਰ ਵੀ ਬਹੁਤ ਆ ਵੀ ਕਿਤੇ ਬੰਨ੍ਹ ਟੁੱਟ ਨਾ ਜਾਵੇ, ਇਦਾਂ ਨਾ ਹੋ ਜਾਵੇ। ਕਾਫੀ ਲੋਕ ਇੱਥੇ ਪਹੁੰਚ ਰਹੇ ਨੇ ਨਾਲ।
ਦੇਖੋ ਪ੍ਰਧਾਨ, ਡਰ ਤਾਂ ਯਾਰ ਹੈ ਹੀ ਹੈ, ਆਪਾਂ ਨੂੰ ਵੀ ਪਤਾ ਨਾ ਜੇ ਇੱਕ ਵਾਰੀ ਟੁੱਟ ਗਿਆ ਇੱਥੋਂ, ਪਾਣੀ ਨਿਕਲ ਗਿਆ, ਮੁੜ ਕੇ ਥੋੜੀ ਸਾਂਭ ਲਾਂਗੇ ਆਪਾਂ। ਇਹ ਡਰ ਸੱਚਾ, ਪਰ ਹਾਂ, ਲੋਕ ਬੜੇ ਜ਼ੋਰ ਨਾਲ ਲੱਗੇ ਹੋਏ ਨੇ, ਇਹ ਨਹੀਂ ਛੇਤੀ ਨਹੀਂ ਟੁੱਟਣ ਦਿੰਦੇ। ਤੇਰੇ ਨਾਲ ਇੰਨਾ ਕੁ ਵਾਅਦਾ ਕਰਦਾ ਵੀ ਜੇ ਪਾਣੀ ਲੰਘੂਗਾ ਤਾਂ ਆ ਜਿਵੇਂ ਕਹਿ ਦਈਏ ਵੀ ਸਾਡੇ ਉੱਤੇ ਦੀ ਹੋ ਜਾਊ ਹੁਣ ਪਾਣੀ, ਉਹ ਨਹੀਂ ਲੰਘਣ ਦਿੰਦੇ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਮੈਸੇਜ ਇਹੀ ਆ ਵੀਰੋ, ਘਰੇ ਬੈਠ ਕੇ ਫੋਨਾਂ ਤੇ ਜਾਂ ਟੀਵੀਆਂ ਤੇ ਸਵਾਦ ਨਾ ਲਵੋ, ਆਓ ਨਾਲ ਸੇਵਾ 'ਚ ਜੁਟੋ, ਪ੍ਰਸ਼ਾਦੇ ਦੀ ਸੇਵਾ ਕਰ ਲਓ, ਤੂੜੀ ਦੀ ਸੇਵਾ ਕਰ ਲਓ, ਕਾਸੇ ਦੀ ਵੀ ਸੇਵਾ ਕਰੋ, ਨਾਲ ਜੁਟੋ ਇੱਕ ਦੂਜੇ ਦੇ ਆ ਕੇ, ਤਾਂ ਜੋ ਲੋਕਾਂ ਨੂੰ ਸਹਾਰਾ ਮਿਲ ਸਕੇ ਸਾਡਾ। ਘਰੇ ਬੈਠ ਕੇ ਕੁਝ ਨਹੀਂ ਹੋਣਾ।